ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਅਸੀਂ ਸੰਡੇ ਬਿਗ ਸੇਲ ਲੈ ਕੇ ਆਏ ਹਾਂ, ਬਹੁਤ ਹੀ ਸਪੈਸ਼ਲ ਸੇਲ ਹੋਵੇਗੀ। ਇਹਦੇ ਵਿੱਚ 1400 ਵਾਲੇ ਜਿਹੜੇ ਸੂਟ ਨੇ ਉਹ ਮਿਲਣਗੇ ਸਿਰਫ 995 ਦੇ ਵਿੱਚ, ਠੀਕ ਹੈ ਜੀ। ਸਾਰੇ ਹੀ ਸੂਟਾਂ ਦਾ ਰੇਟ ਜਿਹੜਾ ਹੈ ਅਸੀਂ 995 ਲਗਾ ਦਿੱਤਾ ਹੈ। ਬਹੁਤ ਹੀ ਪਿਆਰੇ ਸੂਟ ਹੋਣਗੇ, ਇੱਕਦਮ ਵਧੀਆ ਐਮਬ੍ਰੋਇਡਰੀ ਵਾਲੇ ਸੂਟ ਹੋਣਗੇ, ਪਸ਼ਮੀਨਾ ਦੇ ਵਿੱਚ ਸੂਟ ਹੋਣਗੇ ਤੇ ਵੈਲਵਟ ਦੇ ਵਿੱਚ ਹੋਣਗੇ, ਠੀਕ ਹੈ ਜੀ। ਸਭ ਤੋਂ ਪਹਿਲੇ ਸੂਟ ਜਿਹੜਾ ਆ ਮਸਟਰਡ ਕਲਰ ਦੇ ਵਿੱਚ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਆ ਤੇ ਐਮਬ੍ਰੋਇਡਰੀ ਵਾਲਾ ਇਹ ਸੂਟ ਆ, ਠੀਕ ਆ। ਪਸ਼ਮੀਨਾ ਦੇ ਵਿੱਚ ਐਮਬ੍ਰੋਇਡਰੀ ਵਾਲਾ ਸੂਟ ਆ, ਪੈਨਲਸ ਬਣੇ ਨੇ, ਬਹੁਤ ਹੀ ਸੋਹਣਾ ਜਿਹੜਾ ਆ ਬਾਰਡਰ ਬਣਿਆ ਆ ਤੇ ਨਾਲ ਆਏਗਾ ਇਹਦੇ ਸ਼ਾਲ। ਮਸਟਰਡ ਕਲਰ ਦਾ ਇਹ ਸੂਟ ਆ, ਬਾਟਮ ਜਿਹੜੀ ਆ ਉਹ ਆਏਗੀ ਪਲੇਨ। ਬਹੁਤ ਹੀ ਪਿਆਰਾ ਇਹ ਸੂਟ ਬਣ ਕੇ ਤਿਆਰ ਹੁੰਦਾ ਆ। ਵਾਈਟ ਕਲਰ ਦੀ ਉੱਪਰ ਐਮਬ੍ਰੋਇਡਰੀ ਹੋਈ ਹੈ, ਮਸ਼ੀਨ ਵਰਕ ਨਾਲ ਜਿਹੜਾ ਸਾਰਾ ਫਰੰਟ ਹੈਵੀ ਹੋਇਆ ਹੈ। ਅਗਲਾ ਕਲਰ ਆਏਗਾ ਇਸ ਦੇ ਵਿੱਚ ਗ੍ਰੀਨ ਕਲਰ, ਬਹੁਤ ਹੀ ਪਿਆਰਾ ਇਹ ਵੀ ਸੂਟ। ਦੇਖੋ, ਬਾਰਡਰ ਲਾਈਨ ਜਿਹੜੀ ਆ ਬਹੁਤ ਹੀ ਪਿਆਰੀ ਬਣੀ ਆ, ਠੀਕ ਹੈ ਜੀ। ਮਸ਼ੀਨ ਵਰਕ ਹੋਇਆ ਹੈ ਸਾਰੀ ਹੀ ਸ਼ਰਟ ਤੇ, ਪੈਨਲਸ ਜਾਂਦੇ ਨੇ ਉੱਪਰ ਨੂੰ ਤੇ ਗ੍ਰੀਨ ਕਲਰ ਦਾ ਪਲੇਨ ਆਏਗਾ ਇਸ ਦਾ ਬਾਟਮ। ਬਹੁਤ ਹੀ ਪਿਆਰਾ ਇੱਕਦਮ ਸੌਫਟ ਕੱਪੜਾ ਹੋਏਗਾ, ਪਸ਼ਮੀਨਾ ਦਾ ਇੱਕਦਮ ਸੌਫਟ ਕੱਪੜਾ ਹੋਏਗਾ ਇਹ ਵਾਲਾ। ਬਹੁਤ ਹੀ ਪਿਆਰਾ, ਤੁਸੀਂ ਲੁੱਕ ਦੇਖੋ, ਬਹੁਤ ਵਧੀਆ ਪ੍ਰਿੰਟਡ ਸ਼ਰਟ ਆਏਗੀ, ਨਾਲ ਆਏਗੀ ਇਸ ਦੇ ਉੱਪਰ ਐਮਬ੍ਰੋਇਡਰੀ। ਤੇ ਜਿਹੜਾ ਦੇਖੋ ਇਹਦੀ ਬੈਕ ਦੇਖੋ, ਜਿਹੜਾ ਬੈਕ ਆ ਉਹ ਐਜ਼ it is he printed ਆਏਗੀ ਤੇ ਐਮਬ੍ਰੋਇਡਰੀ ਜਿਹੜੀ ਆ ਉਹ ਫਰੰਟ ਵਿੱਚ ਆਏਗੀ। ਬਹੁਤ ਹੀ ਸੋਹਣਾ ਲਾਈਨਸ ਵੀ ਆਉਂਦੀਆਂ ਨੇ ਇਸ ਦੇ ਵਿੱਚ ਪ੍ਰਿੰਟਿੰਗ ਦੇ ਵਿੱਚ ਤੇ ਫਲਾਵਰ ਦੀ ਪ੍ਰਿੰਟਿੰਗ ਵੀ ਹੋਈ ਆ। ਬਹੁਤ ਹੀ ਪਿਆਰਾ ਇਹ ਸੂਟ ਜਿਹੜਾ ਬਣ ਕੇ ਤਿਆਰ ਹੁੰਦਾ ਹੈ। ਗ੍ਰੀਨ ਕਲਰ ਬਹੁਤ ਹੀ ਸੋਹਣਾ ਲੱਗਦਾ ਪਿਆ ਹੈ ਤੇ ਨਾਲ ਇਸ ਤੇ ਆਏਗਾ ਸ਼ਾਲ, ਠੀਕ ਹੈ। ਖੁੱਲੇ ਡੁੱਲੇ ਸ਼ਾਲ ਹੋਣਗੇ, ਇੱਕਦਮ ਬਾਰਡਰ ਲਾਈਨ ਬਣੀ ਹੋਵੇਗੀ ਸ਼ਾਲਾਂ ਦੀ ਵੀ ਤੇ ਵਿੱਚ ਵੀ ਬਹੁਤ ਹੀ ਸੋਹਣਾ ਜਿਹੜਾ ਉਹ ਪ੍ਰਿੰਟ ਹੋਇਆ। ਸਾਰੇ ਹੀ ਸੂਟ ਦੀ ਤੁਸੀਂ ਲੁੱਕ ਦੇਖੋ, ਇੱਕਦਮ ਵਧੀਆ ਸੂਟ ਜਿਹੜੇ ਇਹ ਬਣ ਕੇ ਤਿਆਰ ਹੁੰਦੇ ਆ। ਬਹੁਤ ਪਿਆਰੇ ਸੂਟ ਨੇ ਅੱਜ ਦੇ, ਠੀਕ ਹੈ ਜੀ। SUNDAY SPECIAL SALE ਦੇ ਵਿੱਚ ਇਹ ਸੂਟ ਲੈ ਕੇ ਆਏ ਆ, ਬਹੁਤ ਹੀ ਵਧੀਆ, ਇੱਕਦਮ 1400 ਵਾਲੇ ਇਹ ਸੂਟ ਜਿਹੜੇ ਆ ਉਹ ਤੁਹਾਨੂੰ ਮਿਲਣ ਇੱਕ ਹਫਤਾ ਜਿਹੜੇ 995 ਚ ਮਿਲਣਗੇ। ਬਹੁਤ ਹੀ ਵਧੀਆ ਸੂਟ ਹੋਣਗੇ, ਇੱਕਦਮ ਵਧੀਆ ਰੇਂਜ ਲੈ ਕੇ ਆਏ ਹਾਂ। ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਸੂਟ ਕਲਰ ਪਸੰਦ ਆਉਂਦਾ, ਤੁਸੀਂ ਸਾਡੇ ਗਿਵਨ ਨੰਬਰ ਤੇ ਜਿਹੜਾ ਉਹ ਪਿਕ ਸੈਂਡ ਕਰਨੀ ਹੈ, ਨਾਲ ਹੀ ਇਸ ਦਾ ਰੇਟ ਸੈਂਡ ਕਰ ਦੇਣਾ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਜਿਹੜਾ ਉਹ ਆਨਲਾਈਨ ਹੋਏਗਾ, Paytm, Google Pay ਜੋ ਵੀ ਤੁਸੀਂ ਯੂਜ਼ ਕਰਦੇ ਜੇ ਉਹਦੇ ਉੱਪਰ ਤੁਸੀਂ ਜਿਹੜੀ ਆ ਉਹ ਪੇਮੈਂਟ ਕਰ ਦੇਣੀ ਹੈ ਤੇ ਤੁਹਾਡਾ ਆਰਡਰ ਕਨਫਰਮ ਹੋ ਜਾਣਾ ਆ। ਤੇ ਬਹੁਤ ਹੀ ਪਿਆਰੇ ਜਿਹੜੇ ਇਹ ਸੂਟ ਬਣ ਕੇ ਤਿਆਰ ਹੁੰਦੇ ਆ, ਠੀਕ ਹੈ। ਅਗਲੇ ਜਿਹੜੇ ਉਹ ਵੈਲਵਟ ਦੇ ਵਿੱਚ ਆ, ਬਹੁਤ ਹੀ ਪਿਆਰਾ ਲਾਈਟ ਗ੍ਰੀਨ ਕਲਰ ਤੇ ਨਾਲ ਆਏਗਾ ਇਸ ਤੇ ਬਿਸਕਿਟੀ ਕਲਰ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ ਤੇ ਨੈਕ ਲਾਈਨ ਬਣੀ ਆ, ਪੈਨਲਸ ਦੇ ਵਿੱਚ ਲਾਈਟ ਗ੍ਰੀਨ ਕਲਰ ਆ, ਬਾਰਡਰ ਬਹੁਤ ਪਿਆਰਾ, ਅੱਗੇ ਪਿੱਛੇ ਦੀ ਇਹ ਸ਼ਰਟ ਆ ਤੇ ਨਾਲ ਇਸ ਤੇ ਆਏਗਾ ਬਾਜੂ ਦਾ ਵਰਕ, ਠੀਕ ਹੈ। ਬਹੁਤ ਹੀ ਸੋਹਣੀ ਜਿਹੜੀ ਸ਼ਰਟ ਦੀ ਪ੍ਰਿੰਟਿੰਗ ਹੋਈ ਆ ਵੈਲਵਟ ਦੇ ਵਿੱਚ, ਇੱਕਦਮ ਸੌਫਟ ਵੈਲਵਟ ਆ, ਠੀਕ ਹੈ, ਸਿਲਕ ਵੈਲਵਟ ਜਿਸ ਨੂੰ ਅਸੀਂ ਕਹਿੰਦੇ ਆ। ਬਹੁਤ ਹੀ ਪਿਆਰਾ ਸੂਟ ਤੇ ਇਹ ਬਾਜੂ ਤੇ ਪ੍ਰਿੰਟ ਆਏਗਾ, ਠੀਕ ਹੈ। ਪ੍ਰਿੰਟ ਜਿਹੜਾ ਬਾਜੂ ਦਾ ਵੀ ਬਹੁਤ ਹੀ ਸੋਹਣਾ ਆ ਤੇ ਸ਼ਰਟ ਦਾ ਪ੍ਰਿੰਟ ਵੀ ਬਹੁਤ ਹੀ ਪਿਆਰਾ, ਠੀਕ ਹੈ। ਲਾਈਟ ਗ੍ਰੀਨ ਦਾ ਕੰਬੀਨੇਸ਼ਨ ਹੈ ਇਹ ਵਾਲਾ, ਬਹੁਤ ਹੀ ਸੋਹਣਾ ਕਲਰ ਆ।
ਕਿਉਂਕਿ ਇਸ ਦੇ ਵਿੱਚ ਜਿਹੜੇ ਆ ਉਹ ਐਵੇਂ ਦੀਆਂ ਹੀ ਨਿਊਡ ਸ਼ੇਡਸ ਹੀ ਆਉਣਗੀਆਂ, ਕਿਉਂਕਿ ਇਹ ਕੱਪੜੇ ਦੇ ਵਿੱਚ ਤੁਹਾਨੂੰ ਪਤਾ ਹੈ ਵੈਲਵੇਟ ਵਿੱਚ ਥੋੜ੍ਹੀ ਇਹਦੇ ਵਿੱਚ ਸ਼ਾਈਨਿੰਗ ਆ। ਅਗਰ ਡਾਰਕ ਕਲਰਸ ਹੋਣਗੇ ਤਾਂ ਉਹਨਾਂ ਦੀ ਬਹੁਤ ਹੀ ਜ਼ਿਆਦਾ ਸ਼ਾਈਨਿੰਗ ਹੋ ਜਾਣੀ ਸੀਗੀ। ਇਸ ਕਰਕੇ ਇਹਦੇ ਵਿੱਚ ਅਸੀਂ ਲਾਈਟ ਕਲਰ ਲੈ ਕੇ ਆਏ ਹਾਂ ਤੇ ਇਹ ਬਣਾਏ ਹੋਏ ਸੂਟ ਜਿਹੜੇ ਉਹ ਬਹੁਤ ਹੀ ਪਿਆਰੇ ਲੱਗਦੇ ਆ। ਦੇਖੋ, ਇਸ ਦਾ ਬਾਟਮ ਜਿਹੜਾ ਹੈ ਉਹ ਲਾਈਟ ਪਿਸਤਾ ਜਿਹੀ ਸ਼ੇਡ ਦਾ ਆ, ਠੀਕ ਹੈ। ਡਾਟਸ ਦੀ ਪ੍ਰਿੰਟਿੰਗ ਹੋਈ ਆ, ਬਾਰਡਰ ਲਾਈਨ ਜਿਹੜੀ ਉਹ ਪਿੰਕੀ ਸ਼ੇਡ ਦੀ ਆ, ਬਹੁਤ ਹੀ ਸੋਹਣੀ ਬਾਰਡਰ ਲਾਈਨ ਬਣੀ ਆ। ਇਹ ਤੁਸੀਂ ਬਹੁਤ ਹੀ ਵਧੀਆ ਜਿਹੜਾ ਇਹ ਸਟੱਫ ਹੁੰਦਾ ਹੈ। ਤੁਸੀਂ ਇਸ ਬਾਟਮ ਦੀ ਤੁਸੀਂ ਸਲਵਾਰ ਵੀ ਬਣਾ ਸਕਦੇ, ਪਲਾਜ਼ੋ, ਪਾਕਿਸਤਾਨੀ ਸਲਵਾਰ, ਜੋ ਵੀ ਤੁਹਾਨੂੰ ਚੰਗਾ ਲੱਗਦਾ ਹੈ, ਤੁਸੀਂ ਇਹ ਬਣਾ ਕੇ ਤਿਆਰ ਕਰ ਸਕਦੇ ਜੇ। ਬਹੁਤ ਹੀ ਪਿਆਰਾ ਸੂਟ ਇਹ 1400 ਦੀ ਰੇਂਜ ਵਿੱਚ ਸੂਟ ਸੀਗਾ। ਦੇਖੋ ਤੁਸੀਂ, ਇਹਦੀ ਜਿਹੜੀ ਇਹ ਲੁੱਕ ਬਣੇਗੀ, ਠੀਕ ਹੈ। ਤੁਸੀਂ ਇਹ ਪਿਕ ਦੇਖ ਕੇ ਸਮਝ ਚੁੱਕੇ ਹੋਵੋਗੇ ਕਿ ਇਵੇਂ ਦੀ ਇਹ ਲੁੱਕ ਬਣੇਗੀ, ਠੀਕ ਹੈ ਜੀ। ਨਾਲ ਆਏਗਾ ਇਸ ਤੇ ਸ਼ਾਲ। ਜ਼ਿਆਦਾ ਚੌੜਾ ਇਹ ਸ਼ਾਲ ਨਹੀਂ ਹੋਏਗਾ, ਪਰ ਫਾਈਨ ਹੋਏਗਾ ਇੱਕਦਮ। ਕੱਪੜਾ ਬਹੁਤ ਵਧੀਆ ਵੈਲਵੇਟ ਦਾ ਹੀ ਸ਼ਾਲ ਹੋਏਗਾ। ਬਹੁਤ ਹੀ ਪਿਆਰਾ ਸੂਟ ਆ। ਅਗਲਾ ਜਿਹੜਾ ਕਲਰ ਆ ਉਹ ਵੇਖੋ ਇਸ ਦੇ ਵਿੱਚ, ਇਹ ਵੀ ਬਹੁਤ ਹੀ ਸੋਹਣਾ, ਜਿਸ ਤਰ੍ਹਾਂ ਉਹ ਗ੍ਰੀਨਿਸ਼ ਪਿੰਕਿਸ਼ ਦਾ ਕੰਬੀਨੇਸ਼ਨ ਆ, ਇਹ ਜਿਹੜਾ ਆ ਉਹ ਪਿੰਕ ਇਸ ਦੀ ਜਿਹੜੀ ਇਹ ਸ਼ਰਟ ਤੇ ਹਾਈਲਾਈਟ ਹੁੰਦਾ ਹੈ। ਜਿਸ ਤਰ੍ਹਾਂ ਪਹਿਲੇ ਸੂਟ ਦੀ ਸ਼ਰਟ ਤੇ ਗ੍ਰੀਨ ਕਲਰ ਜਿਹੜਾ ਪਿਸਤਾ ਕਲਰ ਹਾਈਲਾਈਟ ਹੁੰਦਾ ਸੀ, ਇਸ ਦੇ ਵਿੱਚ ਜਿਹੜਾ ਵਾ ਉਹ ਪਿੰਕ ਕਲਰ ਜਿਹੜਾ ਉਹ ਹਾਈਲਾਈਟ ਹੋਏਗਾ। ਸ਼ਰਟ ਦੀ ਫਰੰਟ ਸਾਈਡ ਬਹੁਤ ਸੋਹਣੀ ਬਣੀ ਆ, ਠੀਕ ਹੈ ਜੀ। ਨੈਕ ਲਾਈਨ ਬਹੁਤ ਪਿਆਰੀ ਆਉਂਦੀ ਹੈ, ਪੈਨਲਸ ਦੀ ਪ੍ਰਿੰਟਿੰਗ ਆਉਂਦੀ ਹੈ, ਵਿੱਚ ਵੀ ਜਿਹੜੀ ਪਿੰਕ ਕਲਰ ਦੇ ਵਿੱਚ ਪ੍ਰਿੰਟਿੰਗ ਆਉਂਦੀ ਹੈ। ਤੇ ਨਾਲ ਦੇਖੋ ਤੁਸੀਂ ਬਾਜੂ, ਬਹੁਤ ਹੀ ਪਿਆਰੇ ਜਿਹੜੇ ਬਾਜੂ ਦਾ ਵੀ ਪ੍ਰਿੰਟ ਬਹੁਤ ਸੋਹਣਾ ਆ। ਦੇਖੋ, ਪਿੰਕਿਸ਼ ਬਾਰਡਰ ਦੇ ਨਾਲ ਜਿਹੜੀ ਆ ਉਹ ਬਾਜੂ ਦਾ ਬਾਰਡਰ ਬਣਿਆ ਆ ਤੇ ਬਹੁਤ ਹੀ ਪਿਆਰਾ ਜਿਹੜਾ ਇਹ ਪ੍ਰਿੰਟ ਆ। ਤੇ ਨਾਲ ਆਏਗਾ ਇਸ ਦੇ ਪਿੰਕ ਕਲਰ ਦਾ ਬਾਟਮ, ਠੀਕ ਹੈ। ਬਹੁਤ ਪਿਆਰੀ ਛੋਟੀ ਛੋਟੀ ਜਿਹੜੀ ਹੈ ਉਹ ਪ੍ਰਿੰਟਿੰਗ ਆਏਗੀ ਤੇ ਨਾਲ ਇਸ ਦੀ ਆਏਗੀ ਗ੍ਰੀਨ ਕਲਰ ਦੀ ਬਾਰਡਰ ਲਾਈਨ। ਬਹੁਤ ਸੋਹਣੇ ਇਹ ਸੂਟ ਜਿਹੜੇ ਉਹ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇਹਨਾਂ ਨੂੰ ਐਜ਼ it is we stitch ਕਰ ਸਕਦੇ ਜੇ। ਅਗਰ ਅਸੀਂ ਇਹਨਾਂ ਨੂੰ ਲਾਈਨਿੰਗ ਲਾ ਕੇ ਸਟਿਚ ਕਰਦੇ ਹਾਂ ਤਾਂ ਬਹੁਤ ਹੀ ਫਾਈਨ ਜਿਹੜੇ ਉਹ ਬਣ ਕੇ ਤਿਆਰ ਹੁੰਦੇ ਆ। ਨਾਲ ਤੁਸੀਂ ਦੇਖੋ ਇਸ ਦਾ ਸ਼ਾਲ, ਠੀਕ ਹੈ। ਸਟਾਲ ਜਿਹੜਾ ਆ, ਇਹ ਸਟਾਲ ਹੋਏਗਾ ਜ਼ਿਆਦਾ, ਮਤਲਬ ਇਹਦੀ ਲੈਂਥ ਜਿਹੜੀ ਉਹ ਪੂਰੀ ਹੋਏਗੀ, ਬ੍ਰੈਥ ਜਿਹੜੀ ਉਹ ਥੋੜ੍ਹੀ ਘੱਟ ਹੋਏਗੀ ਆਮ ਸ਼ਾਲ ਦੇ ਨਾਲੋਂ, ਠੀਕ ਹੈ। ਪਿੰਕਿਸ਼ ਤੇ ਗ੍ਰੀਨਿਸ਼ ਕਲਰ ਦੀ ਡਬਲ ਪ੍ਰਿੰਟਿੰਗ ਦਾ ਜਿਹੜਾ ਉਹ ਹੋਏਗਾ ਸਟਾਲ। ਬਹੁਤ ਹੀ ਸੋਹਣਾ ਜਿਹੜਾ ਇਹ ਲਾਜਵਾਬ ਸੂਟ ਨੇ। ਬਹੁਤ ਸਰਦਾਰੀ ਸੂਟ ਜਿਹੜੇ ਇਹ ਬਣ ਕੇ ਤਿਆਰ ਹੁੰਦੇ ਨੇ, ਗੁੱਡ ਲੁਕਿੰਗ ਇਹ ਸੂਟ ਹੁੰਦੇ ਆ ਤੇ ਤੁਸੀਂ ਇਹਨਾਂ ਨੂੰ ਫੰਕਸ਼ਨ ਤੇ ਪਾਰਟੀਜ਼ ਤੇ ਵੇਅਰ ਕਰਕੇ ਜਾ ਸਕਦੇ ਜੇ, ਠੀਕ ਹੈ। ਜਿਸ ਤਰ੍ਹਾਂ ਕਿ ਹੁਣ ਸਰਦੀ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਆ, ਪੋਹ ਦਾ ਮਹੀਨਾ ਆ ਤੇ ਇਵੇਂ ਦੇ ਨਿੱਘੇ ਨਿੱਘੇ ਸੂਟ ਹੀ ਜਿਹੜੇ ਆ ਉਹ ਚੰਗੇ ਲੱਗਦੇ ਨੇ। ਜਦੋਂ ਅਸੀਂ ਫੰਕਸ਼ਨ ਪਾਰਟੀਜ਼ ਤੇ ਵੀ ਜਾਂਦੇ ਆ, ਬਹੁਤ ਹੀ ਸੋਹਣੇ ਜਿਹੜੇ ਇਹ ਸੂਟ ਲੱਗਦੇ ਨੇ। ਅਗਲਾ ਕਲਰ ਤੁਸੀਂ ਦੇਖੋ, ਇਹ ਵੀ ਬਹੁਤ ਹੀ ਸੋਹਣਾ ਕਲਰ ਆ। ਕਲਰ ਇੱਕਦਮ ਥੋੜ੍ਹੇ ਤੁਹਾਨੂੰ ਵੀਡੀਓ 'ਚ ਲੱਗਦੇ ਪਏ ਹੋਣੇ ਆ ਕਿ ਇੱਕੋ ਜਿਹੇ ਸੂਟ ਆ, ਪਰ ਇਹ ਇਹਨਾਂ ਧਿਆਨ ਨਾਲ ਤੁਸੀਂ ਦੇਖਿਓ, ਬਹੁਤ ਹੀ ਸੋਹਣੇ ਇਹ ਸੂਟ ਨੇ। ਜਿਸ ਤਰ੍ਹਾਂ ਕਿ ਇਹ ਥੋੜ੍ਹੀ ਮਹਿੰਦੀਆ ਟੋਨ ਦੇ ਵਿੱਚ ਆ, ਠੀਕ ਹੈ। ਮਹਿੰਦੀਆ ਟੋਨ ਦੇ ਵਿੱਚ ਇਹ ਸੂਟ ਆ। ਉਹ ਥੋੜ੍ਹਾ ਲਾਈਟ ਗ੍ਰੀਨ ਸੀਗਾ, ਇਹ ਮਹਿੰਦੀਆ ਟੋਨ ਦੇ ਵਿੱਚ ਆ। ਬਹੁਤ ਹੀ ਸੋਹਣੀ ਜਿਹੜੀ ਉਹ ਫਰੰਟ ਲਾਈਨ ਬਣੀ ਆ, ਨੈਕ ਜਿਹੜਾ ਬਹੁਤ ਪਿਆਰਾ ਬਣਿਆ ਆ, ਠੀਕ ਹੈ ਜੀ। ਛੋਟੀ ਛੋਟੀ ਪ੍ਰਿੰਟਿੰਗ ਹੋਵੇਗੀ ਸਾਰੇ ਹੀ ਸੂਟਾਂ ਦੇ ਵਿੱਚ, ਬਹੁਤ ਹੀ ਪਿਆਰੇ। ਤੇ ਇਹ ਦੇਖੋ ਤੁਸੀਂ ਬਾਜੂ ਦਾ ਪ੍ਰਿੰਟ, ਬਾਜੂ ਦਾ ਪ੍ਰਿੰਟ ਵੀ ਬਹੁਤ ਹੀ ਸੋਹਣਾ ਆ। ਬਹੁਤ ਪਿਆਰੇ ਇਹ ਸੂਟ ਬਣ ਕੇ ਤਿਆਰ ਹੁੰਦੇ ਆ। ਤੇ ਇਸ ਤਰ੍ਹਾਂ ਹੀ ਆਏਗੀ ਗ੍ਰੀਨ ਕਲਰ ਦੀ ਬਾਟਮ। ਇਹ ਸੂਟ ਦਾ ਰੇਟ ਜਿਹੜਾ ਹੈ ਵੈਸੇ ਤਾਂ 1400 ਆ, ਪਰ ਅਸੀਂ ਸਪੈਸ਼ਲ ਸੰਡੇ ਸੇਲ ਦੇ ਵਿੱਚ ਇਸ ਨੂੰ ਵੀ 995 ਦੇ ਵਿੱਚ ਹੀ ਲਗਾ ਦਿੱਤਾ ਹੈ। 995 ਦਾ ਇਹ ਸੂਟ ਹੋਏ, ਇੱਕ ਹਫਤਾ ਇਹੀ ਰੇਟ ਮਿਲੇਗਾ ਤੇ ਉਸ ਤੋਂ ਬਾਅਦ ਵੀ ਜਿਹੜਾ ਵਾ ਇਸ ਦਾ ਰੇਟ 1400 ਹੀ ਹੋ ਜਾਏਗਾ, ਪਰ ਉਦੋਂ ਤੱਕ ਇਹ ਸਟਾਕ ਜਿਹੜਾ ਉਹ ਨਿਕਲ ਚੁੱਕਿਆ ਹੁੰਦਾ ਆ। ਨਾਲ ਆਏਗਾ ਇਹਦੇ ਸ਼ਾਲ, ਠੀਕ ਆ। ਬਹੁਤ ਹੀ ਸੋਹਣਾ ਇਹ ਵੀ ਸਟਾਲ ਆ, ਬਹੁਤ ਪਿਆਰਾ। ਇਹ ਸਾਰਾ ਹੀ ਗ੍ਰੀਨਿਸ਼ ਕਲਰ ਦਾ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਇਹਦੇ ਵਿੱਚ ਪਿੰਕ ਦਾ ਕੰਬੀਨੇਸ਼ਨ ਨਹੀਂ ਆ, ਸਾਰਾ ਹੀ ਇਹ ਮਹਿੰਦੀਆ ਜਿਹੀ ਸ਼ੇਡ ਦਾ ਆ। ਪਹਿਲੇ ਜਿਹੜੇ ਸੀਗੇ ਉਹ ਗ੍ਰੀਨ ਪਿੰਕ ਦੀ ਸ਼ੇਡ ਦੇ ਵਿੱਚ ਸੀਗੇ, ਇਹ ਸਾਰਾ ਹੀ ਗ੍ਰੀਨਿਸ਼ ਕਲਰ ਦੇ ਵਿੱਚ ਆ। ਅਗਲਾ ਬਹੁਤ ਹੀ ਪਿਆਰਾ ਕਲਰ, ਗ੍ਰੇ ਕਲਰ ਦੇ ਵਿੱਚ ਸੂਟ। ਦੇਖੋ ਕਿੰਨਾ ਪਿਆਰਾ ਲੱਗਦਾ ਪਿਆ ਹੈ। ਗ੍ਰੇ ਲਾਈਟ ਜੇ ਕਲਰ ਦਾ ਇਹ ਵੀ ਸੂਟ ਆ, ਬਹੁਤ ਹੀ ਸੋਹਣਾ। ਨੈਕ ਲਾਈਨ ਬਹੁਤ ਪਿਆਰੀ ਬਣੀ ਆ। ਗ੍ਰੇ ਕਲਰ ਦੇ ਵਿੱਚ ਛੋਟੀ ਛੋਟੀ ਬੂਟੀ ਆਉਂਦੀ ਆ, ਪੈਨਲਿੰਗ ਬਣੀ ਹੋਈ ਆ ਸਾਰੀ ਹੀ। ਸ਼ਰਟ ਦੇ ਫਰੰਟ ਜਿਹੜੀ ਆ ਬਹੁਤ ਹੀ ਸੋਹਣੀ ਆ ਤੇ ਬੈਕ ਸਾਈਡ ਤੇ ਵੀ ਸਾਰੀ ਹੀ ਪ੍ਰਿੰਟਿੰਗ ਆਏਗੀ, ਠੀਕ ਹੈ ਜੀ। ਤੇ ਤੁਸੀਂ ਇਸ ਦੀ ਬਾਜੂ ਦਾ ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਪ੍ਰਿੰਟ ਇਹ ਵੀ, ਠੀਕ ਹੈ ਜੀ। ਇਹ ਗ੍ਰੇ ਇਸ ਦਾ ਬੇਸ ਹੋਏਗਾ, ਗ੍ਰੇ ਕਲਰ ਦਾ ਬੇਸ ਹੋਏਗਾ, ਉੱਪਰ ਜਿਹੜੀ ਹੈ ਉਹ ਛੋਟੀ ਛੋਟੀ ਪ੍ਰਿੰਟਿੰਗ ਆਏਗੀ। ਨਾਲ ਚੈੱਕ ਕਰੋ ਤੁਸੀਂ ਇਸ ਦਾ ਬਾਟਮ, ਬਹੁਤ ਪਿਆਰਾ ਗ੍ਰੇ ਟੋਨ ਦੇ ਵਿੱਚ ਹੀ ਇਸ ਦਾ ਬਾਟਮ ਆਏਗਾ ਤੇ ਬਹੁਤ ਹੀ ਸੋਹਣੀ ਜਿਹੜੀ ਆ ਇਸ ਦੀ ਵੀ ਬਾਰਡਰ ਬਣੀ ਆ ਤੇ ਨਾਲ ਆਏਗੀ ਛੋਟੀ ਛੋਟੀ ਬੂਟੀ, ਠੀਕ ਹੈ ਜੀ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਨੇ, ਠੀਕ ਆ। ਲਾਈਟ ਸ਼ੇਡਸ ਇਹਦੇ ਵਿੱਚ ਅਸੀਂ ਲੈ ਕੇ ਆਏ ਆ, ਬਹੁਤ ਹੀ ਪਿਆਰੇ ਜਿਹੜੇ, ਕਿਉਂਕਿ ਇਸ ਕੱਪੜੇ ਦੇ ਵਿੱਚ ਦੇਖੋ ਸ਼ਾਈਨਿੰਗ ਆ, ਠੀਕ ਹੈ। ਤੇ ਇੱਕਦਮ ਵੈਲਵਟ, ਪਿਓਰ ਵੈਲਵਟ ਦੇ ਵਿੱਚ ਇਹ ਸੂਟ ਹੋਣਗੇ। ਬਹੁਤ ਹੀ ਵਧੀਆ ਇਹ ਵੈਲਵਟ ਆ। ਇਹਦਾ ਤੁਸੀਂ ਸਟਾਲ ਦੇਖ ਲਓ, ਬਹੁਤ ਸੋਹਣਾ ਗ੍ਰੇ ਕਲਰ ਦੇ ਵਿੱਚ ਹੀ ਆਏਗਾ ਇਹਦਾ ਸਟਾਲ, ਠੀਕ ਹੈ। ਨਾਲ ਥੋੜਾ ਜਿਹਾ ਲਾਈਟ ਸਕਿਨ ਕਲਰ ਦੇ ਵਿੱਚ ਆ ਪ੍ਰਿੰਟ ਤੇ ਡਬਲ ਟੋਨ ਦੇ ਵਿੱਚ ਸਟਾਲ ਆਏਗਾ। ਬਹੁਤ ਹੀ ਪਿਆਰੇ ਸੂਟ ਆ ਇਹ ਵਾਲੇ, ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਆ ਤੇ ਇਹਨਾਂ ਦਾ ਰੇਟ ਹੋਏਗਾ 995, ਠੀਕ ਹੈ ਜੀ। ਸਾਰੇ ਹੀ ਸੂਟਾਂ ਦਾ ਜਿਹੜਾ ਉਹ ਰੇਟ 995 ਲਗਾ ਦਿੱਤਾ ਆ। ਇੱਕ ਵਾਰ ਫੇਰ ਸਾਰੇ ਹੀ ਕਲਰ ਦੇਖ ਲਓ, ਜਿਸ ਤਰ੍ਹਾਂ ਕਿ ਗ੍ਰੇ ਕਲਰ ਸੀਗਾ, ਇਹ ਮਹਿੰਦੀਆ ਕਲਰ ਸੀਗਾ, ਇਹ ਗ੍ਰੀਨਿਸ਼ ਟੋਨ ਦੇ ਵਿੱਚ ਸੂਟ ਆ। ਬਹੁਤ ਹੀ ਪਿਆਰੇ ਸੂਟ ਸਾਰੇ ਹੀ ਤੇ ਨਾਲ ਆਉਣਗੇ ਸਟਾਲ ਵਾਲੇ ਸੂਟ। ਸਾਰਿਆਂ ਦਾ ਹੀ ਰੇਟ ਅੱਜ ਹੋਏਗਾ 995। ਤੁਹਾਨੂੰ ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ, ਤੁਸੀਂ ਸਾਡੇ ਗਿਵਨ ਨੰਬਰ ਤੇ ਪਿਕ ਸੈਂਡ ਕਰਨੀ ਹੈ, ਨਾਲ ਹੀ ਕਰਨਾ ਹੈ ਰੇਟ ਸੈਂਡ, ਠੀਕ ਹੈ ਜੀ। ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਤਿ ਸ਼੍ਰੀ ਅਕਾਲ।